ਸੀਗਾ, ਆਸ਼ਕੀ ਪਿੱਛੇ ਇਹਨੇ ਸਾਰਾ ਕੰਮ ਕੀਤਾ ਇਹ। ਹਾਂਜੀ, ਘਰ ਹੀ ਫੂਕਤਾ ਹੈ।
ਕੋਈ ਚਿੰਤਾ ਨਹੀਂ ਕਰਦੀ?
ਕੋਈ ਇਹਨੂੰ ਘਰ ਚਿੰਤਾ ਨਹੀਂ ਸੀ, ਇਹਨੇ ਆਸ਼ਕੀ ਬਦਲੇ ਕੀਤਾ ਸਾਰਾ ਕੁਝ। ਮੇਰੀ ਧੀ ਮਟਿਆਰ ਆ, ਮੈਂ ਤਾਂ ਦਾਜ ਬਣਾਇਆ ਸੀ, ਉਹ ਵੀ ਇਹਨੇ ਸਾੜਤਾ ਹੈ, ਸਾਰਾ ਤਬਾਹ ਕਰਤਾ ਇਹ।
ਇਹ ਮੇਰੇ ਦਿਓਰ ਨੇ ਅੱਗ ਲਗਾਈ ਹੈ, ਨਜਾਇਜ਼ ਇਹ ਸੰਬੰਧ ਸੀਗੇ ਕਿਸੇ ਔਰਤ ਨਾਲ। ਮੇਰੀ ਭੈਣ ਆ, ਇਹ ਰੋਕਦੀ ਸੀ ਵੀ ਨਾ ਇਸ ਤਰ੍ਹਾਂ ਕਰ, ਉਹ ਇਹਨੂੰ ਕੁੱਟਮਾਰ ਕਰਦਾ ਸੀਗਾ ਤੇ
ਪੈਟਰੋਲ ਦੀ ਬੋਤਲ ਆ ਜਿਹੜੀ ਅੰਦਰੋਂ ਨਿਕਲੀ ਆ, ਉਹਨਾਂ ਨੇ ਪੈਟਰੋਲ ਪਾਇਆ ਉੱਤੇ। ਸਾਡਾ ਜਿਹੜਾ ਸਾੜਤਾ ਉਹਨੇ ਸਾਰਾ ਸਵਾਹ ਸਵਾਹ ਕਰਤਾ ਹੈ, ਠੀਕ ਆ। ਆਹ ਸਾਡੀ ਫਰਿੱਜ ਨਵੀਂ ਸੀ, ਆ ਬੀੜਾ ਸੈੱਟ ਸੀ, ਇਹਦਾ ਸੀ। ਪੇਕਿਆਂ ਨੇ ਵਿਚਾਰੇ ਦਿਹਾੜੀਦਾਰ ਸੀਗੇ, ਉਹਨਾਂ ਨੇ ਮਸਾਂ ਹੀ ਇਕੱਠਾ ਇਕੱਠਾ ਕਰਕੇ ਪੈਸਾ ਉਹਨਾਂ ਨੇ ਮੁਸ਼ਕਲ ਨਾਲ ਮੈਨੂੰ ਸਮਾਨ ਦਿੱਤਾ ਸੀ। ਇਹਨਾਂ ਨੇ ਜਿਹੜਾ ਕੁਝ ਪਲਾਂ ਦੇ ਵਿੱਚ ਹੀ ਸਾੜ ਕੇ ਸਵਾਹ ਕਰ ਦਿੱਤਾ ਹੈ। ਇਹ ਸਾਡਾ ਸਾਡਾ ਬੈੱਡ ਆ, ਸਾਡਾ ਵੀ ਕੁਛ ਨਹੀਂ ਬਚਿਆ ਗਾ। ਇਹ ਸਾਰੀ ਅੱਗ ਦੀ ਲੰਬ ਨਾਲ ਸਾਰਾ ਸੜ ਚੁੱਕਿਆ ਹੈ। ਦੋ ਮੇਰੇ ਬੈੱਡ ਸੀਗੇ, ਆਹ ਸਾਰੇ ਸਾਡੇ ਸਵਾਹ ਬਣ ਗਏ। ਸਾਡੇ ਕੋਈ ਨਹੀਂ ਸਾਡੇ ਕੋਲੇ ਕੁਛ ਹੁਣ ਰਹਿ ਗਿਆ। ਅਸੀਂ ਇਸ ਟਾਈਮ ਹੁਣ ਬੇਕਾਰ ਕਰਤਾ, ਸਾਨੂੰ ਘਰ ਤੋਂ ਬੇਕਾਰ ਹੋ ਗਏ ਅਸੀਂ, ਸਾਡੇ ਵਰਤਣ ਵਾਸਤੇ ਕੁਛ ਨਹੀਂ ਗਾ ਨਾ ਸਾਡੇ ਕੋਲ।
ਕੀ ਨਾਮ ਤੇ ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਵੀਰ ਜੀ, ਮੇਰਾ ਨਾਮ ਕਰਮਜੀਤ ਹੈ, ਮੈਂ ਪ੍ਰੀਤਮ ਸਿੰਘ ਦੇ ਰਹਿਣ ਵਾਲੀ ਹਾਂ ਤੇ ਮੇਰੇ ਕੁਲਦੀਪ ਸਿੰਘ ਹਸਬੈਂਡ, ਉਹਨਾਂ ਦਾ ਨਜਾਇਜ਼ ਸਬੰਧ ਫਰੀਦਕੋਟ ਦੇ ਰਹਿਣ ਵਾਲੀ ਔਰਤ ਸੀ ਪਰਮਜੀਤ ਕੌਰ, ਉਹਨਾਂ ਨਾਲ ਸੀ। ਉਹ ਵੀ ਮਤਲਬ ਗੱਲਬਾਤ ਕਰਦੇ ਸੀ, ਮੈਂ ਉਹਨਾਂ ਨੂੰ ਰੋਕਦੀ ਰਹੀ ਹਾਂ ਵੀ ਤੁਸੀਂ ਇਹ ਕੰਮ ਨਾ ਕਰੋ, ਆਪਣੀ ਧੀ ਪੁੱਤ ਵੀ ਮਤਲਬ ਗੱਭਰੂ, ਉਹਨਾਂ ਤੇ ਵੀ ਅਸਰ ਮਾੜਾ ਪਊਗਾ। ਇਹਨਾਂ ਨੇ ਮੇਰੀ ਕੁਛ ਨਾ ਮੰਨੀ। ਉਸ ਤੋਂ ਬਾਅਦ ਇਹ ਸੀਜ਼ਨ ਲਾਉਣ ਗਏ ਚਲੇ, ਚਲੋ ਮੈਂ ਕਿਹਾ ਹਟ ਜਾਣਗੇ। ਇਹਨਾਂ ਨੇ ਸਾਰਾ ਪੈਸਾ ਉਹਨਾਂ ਨੂੰ ਖਵਾਤਾ, ਘਰੇ ਸਾਨੂੰ ਕੋਈ ਖਰਚਾ ਨਹੀਂ ਦਿੱਤਾਗਾ। ਉਹ ਖਰਚਾ ਦੇ ਕੇ ਉਸ ਤੋਂ ਬਾਅਦ ਫਿਰ ਜਨਾਨੀ ਨੂੰ 10,000 ਰੁਪਇਆ ਪਵਾਇਆ। ਫਿਰ ਉਸ ਤੋਂ ਬਾਅਦ ਕਹਿੰਦੀ ਮੈਨੂੰ ਹੋਰ ਪੈਸੇ ਚਾਹੀਦੇ ਆ। ਉਹ ਇਹਨੇ ਮੁੜ ਕੇ ਇੱਥੇ ਐਲਈਡੀ ਮੰਗੀ, ਮੈਨੂੰ ਕਹਿੰਦਾ ਐਲਈਡੀ ਦੇ ਮੈਨੂੰ, ਤੇ ਮੈਂ ਇਹਨਾਂ ਦੀ ਗੱਲਬਾਤ ਸੁਣ ਲਈ, ਉਹ ਪੈਸੇ ਮੰਗਦੀ ਆ, ਐਲਈਡੀ ਦੇ। ਤੇ ਮੈਂ ਕਿਹਾ ਨਹੀਂ ਵੀ ਐਲਈਡੀ ਵੀ ਤੇਰੀ ਤੇ ਘਰ ਵੀ ਤੇਰਾ, ਬੱਚੇ ਵੀ ਤੇਰੇ, ਤੂੰ ਨਹੀਂ ਕਿਤੇ ਨਹੀਂ ਲੈ ਕੇ ਜਾਣਾਗਾ, ਤੂੰ ਮੈਨੂੰ ਦੱਸ ਕੀ ਆ। ਇਹਨੇ ਉਸ ਤੋਂ ਬਾਅਦ ਮੈਨੂੰ ਕਹਿੰਦਾ ਤੂੰ ਨਹੀਂ ਉਹ ਦੇਣੀ ਨਾ ਤੇ ਮੈਨੂੰ ਤੇਰੇ ਗਹਿਣੇ ਵੇਚ ਕੇ ਮੈਂ ਆਉਂਗਾ ਤੇ ਮੈਨੂੰ ਪੈਸੇ ਚਾਹੀਦੇ ਆ। ਉਹ ਜਨਾਨੀ ਕਹਿੰਦੀ ਮੈਨੂੰ ਅਵੀ ਪੈਸੇ ਚਾਹੀਦੇ, ਮੈਨੂੰ ਹੁਣੇ ਚਾਹੀਦੇ ਆ। 10,000 3 ਦਿਨ ਪਹਿਲਾਂ ਉਹਨੂੰ ਪਾ ਕੇ ਹਟਿਆ ਸੀਗਾ। ਉਹ ਪੈਸਾ ਖਾਣ ਵਾਲੀ ਜਨਾਨੀ ਆ। ਫਿਰ ਉਹਨੇ ਉਸ ਤੋਂ ਬਾਅਦ ਮੈਨੂੰ ਲੜਾਈ ਕੀਤੀ, ਇਹਨੇ ਮੇਰੇ ਨਾਲ ਕੁੱਟਮਾਰ ਕੀਤੀ, ਇਹਨੇ ਮੈਨੂੰ ਖਿੱਚਿਆ ਧੋਇਆ ਤੇ ਮੇਰੇ ਭੈਣ ਭਰਾਵਾਂ ਨੇ ਮੈਨੂੰ ਛਡਾਇਆ। ਅਸੀਂ ਕਿਸੇ ਦੇ ਘਰੇ ਜਾ ਕੇ ਆਪਦੀ ਜਾਨ ਬਚਾਈ ਆ। ਇਹਨੇ ਬਾਅਦ ਚ ਆ ਕੇ ਮਗਰੋਂ ਚੋਰੀ ਅੱਗ ਲਾਤੀ ਮੇਰੇ ਘਰ ਨੂੰ। ਮੇਰਾ ਇਸ ਟਾਈਮ ਮੇਰੇ ਕੋਲ ਕੁਛ ਨਹੀਂਗਾ, ਮੇਰੇ ਤਿੰਨ ਬੱਚੇ ਹੀ ਆ ਵੀਰ ਜੀ ਮੇਰੇ ਕੋਲ, ਨਾ ਸੌਣ ਨੂੰ ਤੇ ਪੈਣ ਨੂੰ ਕੁਛ।
ਕਿਸ ਤਰ੍ਹਾਂ ਦਾ ਜਿਹੜਾ ਆਸ਼ਕੀ ਦਾ ਭੂਤ ਸਵਾਰ ਸੀ?
ਇਹਦੇ ਆਸ਼ਕੀ ਦਾ ਸਿਰ ਤੇ ਭੂਤ ਸਵਾਰ ਸੀਗਾ, ਆਸ਼ਕੀ ਪਿੱਛੇ ਇਹਨੇ ਸਾਰਾ ਕੰਮ ਕੀਤਾ ਇਹ।
ਘਰ ਹੀ ਫੂਕਤਾ?
ਹਾਂਜੀ, ਘਰ ਹੀ ਫੂਕਤਾ ਹੈ।
ਕੋਈ ਚਿੰਤਾ ਨਹੀਂ ਕਰਦੀ?
ਕੋਈ ਇਹਨੂੰ ਘਰ ਚਿੰਤਾ ਨਹੀਂ ਸੀ, ਇਹਨੇ ਆਸ਼ਕੀ ਬਦਲੇ ਕੀਤਾ ਸਾਰਾ ਕੁਝ। ਮੇਰੀ ਧੀ ਮਟਿਆਰ ਆ, ਮੈਂ ਤਾਂ ਦਾਜ ਬਣਾਇਆ ਸੀ, ਉਹ ਵੀ ਇਹਨੇ ਸਾੜਤਾ ਹੈ, ਸਾਰਾ ਤਬਾਹ ਕਰਤਾ ਇਹ।
ਸ਼ਰਾਬ ਪੀ ਕੇ ਸਾਰਾ ਕੁਝ?
ਸ਼ਰਾਬ ਪੀ ਕੇ ਸਾਰਾ ਕੁਝ ਕੀਤਾ ਵੀਰ ਜੀ ਇਹਨੇ। ਉਹ ਜਨਾਨੀ ਪੈਸਾ ਹੀ ਮੰਗੀ ਜਾਂਦੀ, ਪੈਸੇ ਮੰਗੀ ਜਾਂਦੀ ਕਿ ਮੈਨੂੰ ਪੈਸਾ ਲਿਆ ਕੇ ਦੇ, ਮੈਨੂੰ ਥਾਂ ਥੱਥਾ ਲੈ ਕੇ ਦੇ। ਇੱਥੋਂ ਤੱਕ ਅਸੀਂ ਗਰੀਬ ਘਰ ਆ ਵੀਰ ਜੀ, ਕਿੱਥੋਂ ਦੇਈਏ?
ਕਿੰਨੀ ਕੁ ਦੇਰ ਦੇ ਨਜਾਇਜ਼ ਸੰਬੰਧ ਸੀ ਉਹਦੇ
ਹੋ ਗਏ ਸੀ ਵੀਰ ਜੀ, 3-4 ਮਹੀਨੇ ਹੋਏ ਸੀ ਇਸ ਗੱਲ ਨੂੰ।
ਉਸੇ ਰਾਨੀ ਨਾਲ?
ਹਾਂਜੀ।
ਪੈਸਿਆਂ ਦੀ ਮੰਗ ਕਰਦੇ?
ਪੈਸਿਆਂ ਦੀ ਮੰਗ ਕਰਦੀ ਸੀ, ਕਹਿੰਦੀ ਮੈਨੂੰ ਪੈਸੇ ਚਾਹੀਦੇ, ਮੈਨੂੰ ਮੈਂ ਥਾਂ ਥੱਥਾ ਲੈ ਕੇ ਦੇ। ਕਹਿੰਦੀ ਆਪਦੇ ਬੱਚਿਆਂ ਨਾਲ ਤੂੰ ਗੱਲ ਵੀ ਨਹੀਂ ਕਰਨੀ ਫੋਨ ਤੇ, ਨਾ ਤੂੰ ਘਰੇ ਜਾਣਾ, ਨਾ ਤੂੰ ਰੋਟੀ ਪਾਣੀ ਖਾਣਾ ਹੈ। ਉਹਨੇ ਇਹੋ ਜਿਹਾ ਇਹਦੇ ਦਿਮਾਗ ਵਿੱਚ ਬਿਠਾਇਆ ਵੀ ਤੇਰੇ ਘਰ ਦੀ ਤੈਨੂੰ ਮਾਰ ਦੂ, ਤੂੰ ਘਰੇ ਨਹੀਂ ਜਾਣਾਗਾ, ਤੂੰ ਮੇਰਾ ਤੇ ਮੇਰਾ ਹੀ ਬਣ ਕੇ ਰਹਿ।
ਹੂੰ ਹੂੰ
ਤੇ ਵੀਰ ਜੀ, ਇਹਨੂੰ ਇਹ ਜਨਾਨੀ ਨੂੰ ਸਖਤ ਸਖਤ ਸਜ਼ਾ ਮਿਲਣੀ ਚਾਹੀਦੀ ਆ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਨਾਨੀ ਨੇ ਮੇਰਾ ਘਰ ਸਾਰਾ ਉਜਾੜਿਆ ਹੈ।
ਕਿੰਨੇ ਕੁ ਦਾ ਜਿਹੜਾ ਸਮਾਨ ਤੁਹਾਡਾ ਘਰ ਦਾ ਸੜ ਕੇ ਸੁਆਹ?
ਵੀਰ ਜੀ, 1.5-2 ਲੱਖ ਦਾ ਮੇਰਾ ਸਮਾਨ ਸੀਗਾ। ਮੇਰੇ ਪੇਕਿਆਂ ਨੇ ਮੇਰੇ ਨੇ ਦਿਹਾੜੀਆਂ ਕਰ ਕਰਕੇ ਮੈਨੂੰ ਦਿੱਤਾ ਸੀਗਾ ਮਸਾਂ।
ਹਾਂ।
ਹਾਂ, ਸਾਰੇ ਕੱਪੜੇ ਵੀ ਮੇਰੇ ਹਾੜ ਸਿਆਲ ਵਾਲੇ ਸਾਰੇ ਸਾਡੇ ਕੋਲੇ ਤਣ ਦੇ ਕੱਪੜੇ ਵੀ ਉਹ ਵੀ ਸਾਰੇ ਉਹੀ ਰਹਿ ਗਏ ਆ, ਕੁਛ ਨਹੀਂਗਾ।
ਤਨ ਦੇ ਕੱਪੜੇ ਤੱਕ ਉਹ ਨਹੀਂ ਰਹੇ
ਮੇਰੀ ਸਰਕਾਰ ਮੂਹਰੇ ਇਹੀ ਬੇਨਤੀ, ਮੇਰੀ ਮਦਦ ਤੋਂ ਮਦਦ ਸਹਾਇਤਾ ਕੀਤੀ ਜਾਵੇ। ਮੇਰੇ ਤਿੰਨ ਬੱਚੇ ਮੈਂ ਕਿੱਥੇ ਲੈ ਕੇ ਜਾਊਂਗੀ?
ਇਹਦੇ ਤੇ ਕੋਈ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ, ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਦੋਨਾਂ ਤੇ ਹੋਣੀ ਚਾਹੀਦੀ, ਇਕੱਲੇ ਤੇ ਨਹੀਂ ਹੋਣੀ ਚਾਹੀਦੀ। ਨਾਲ ਜਨਾਨੀ ਦੇ ਵੀ ਕੁੱਟਮਾਰ ਹੋਣੀ ਚਾਹੀਦੀ, ਕਿਉਂਕਿ ਇਹਨੇ ਮੇਰਾ ਘਰ ਬਰਬਾਦ ਕੀਤਾ ਹੈ।
ਇੱਕ ਔਰਤ ਨੇ?
ਹਾਂਜੀ, ਇਸ ਔਰਤ ਨੇ।
ਵਿਆਹਤਾ ਔਰਤ ਵਿਆਹੁਤਾ ਹੈ, ਵਿਆਹੀ?
ਹਾਂਜੀ, ਪਹਿਲਾਂ ਵਿਆਹੀ, ਇਹ ਰੰਡੀ ਆ।
ਅੱਛਾ ਅੱਛਾ।
ਹਾਂਜੀ।
ਵਿਆਹੀ ਸੀ?
ਹਾਂਜੀ, ਵਿਆਹੀ ਸੀਗੀ।
ਹੁਣ ਇਹਦੇ ਤੇ ਸਖਤ ਕਾਰਵਾਈ ਦੀ ਮੰਗ?
ਹਾਂਜੀ, ਸਖਤ ਸਖਤ ਕਾਰਵਾਈ ਕੀਤੀ ਚਾਹੀਦੀ ਹੈ ਇਹਦੇ ਤੇ ਵੱਧ ਤੋਂ ਵੱਧ।
ਤੇ ਕੀ ਨਾਮ ਤੁਹਾਡਾ?
ਵੀਰਪਾਲ ਕੌਰ ਜੀ।
ਵੀਰਪਾਲ, ਕਿੱਥੇ ਰਹਿੰਦੇ ਹੋ ਤੁਸੀਂ?
ਅਸੀਂ ਪ੍ਰੀਤਮ ਸਿੰਘ ਵਾਲੇ ਤੇ ਰਹਿੰਦੇ ਹਾਂ ਜੀ।
ਤੇ ਜਿਹੜੀ ਅੱਗ ਲਗਾਈ, ਇਹ ਕਿਹਨੇ ਲਗਾਈ ਤੇ ਕਿਉਂ ਲਗਾਈ, ਕਾਰਨ?
ਇਹ ਮੇਰੇ ਦਿਓਰ ਨੇ ਅੱਗ ਲਗਾਈ ਹੈ, ਨਜਾਇਜ਼ ਇਹ ਸੰਬੰਧ ਸੀਗੇ ਕਿਸੇ ਔਰਤ ਨਾਲ।
ਹੂੰ।
ਮੇਰੀ ਭੈਣ ਆ, ਇਹ ਰੋਕਦੀ ਸੀ ਵੀ ਨਾ ਇਸ ਤਰ੍ਹਾਂ ਕਰ, ਉਹ ਇਹਨੂੰ ਕੁੱਟਮਾਰ ਕਰਦਾ ਸੀਗਾ ਤੇ ਅਸੀਂ ਵੀ ਨਹੀਂ ਰੋਕਦੇ ਸੀ। ਅਸੀਂ ਕਹਿੰਦੇ ਸੀ ਚੱਲ ਦੋਨਾਂ ਜੀਆਂ ਦੀ ਹੈ ਗੱਲ ਵੀ ਢਕੀ ਰਹੇ। ਇਹਨਾਂ ਨੇ ਕੋਈ ਵੀ ਮੈਨੂੰ ਦੱਸਦੀ ਨਹੀਂ ਸੀ ਮੇਰੀ ਭੈਣ। ਫਿਰ ਜਦੋਂ ਉਹਦੇ ਸਿਰ ਤੋਂ ਦੀ ਪਾਣੀ ਲੰਘਿਆ, ਉਹਨੇ ਦੱਸਿਆ ਵੀ ਇਹਦੇ ਨਾਲ ਸੰਬੰਧ ਆ ਕਿਸੇ ਜਨਾਨੀ ਦੇ, ਤੇ ਉਸ ਕਰਕੇ ਅਸੀਂ ਵੀ ਆਖਿਆ ਚੱਲ ਕੋਈ ਗੱਲ ਨਹੀਂ।
ਹੂੰ।
ਸਮਝਾਇਆ ਸਾਡੇ ਘਰਦਿਆਂ ਨੇ ਸਾਰਿਆਂ ਨੇ, ਕੋਈ ਨੀ, ਤੁਹਾਡੇ ਦੋਨਾਂ ਦੇ ਵਿੱਚ ਹੈ, ਤੁਸੀਂ ਦੋਨੇ ਨਿਬੇੜੋ ਗੱਲ। ਇਹਨੇ ਕਿਸੇ ਦੀ ਨਹੀਂ ਸੁਣੀ, ਇਹਨੇ ਸ਼ਰਾਬ ਪੀ ਕੇ ਕੁੱਟਮਾਰ ਕਰਦਾ ਸੀ। ਫਿਰ ਉਹ ਜਾ ਕੇ ਕਿਸੇ ਦੇ ਘਰੇ ਲੁਕੀ। ਅਸੀਂ ਵੀ ਨਹੀਂ ਆਖਿਆ ਵੀ ਸਾਡੇ ਘਰ ਆ ਜਾ, ਅਸੀਂ ਆਖਿਆ ਸਾਡੇ ਗਲ ਪਊਗਾ, ਸਾਡੇ ਵੀ ਗਲ ਪੈਂਦਾ ਉਹ, ਸਾਡੀ ਵੀ ਖਿੱਚ ਮਾਰ ਕਰਦਾ, ਤੂੰ ਕਰਦਾ ਵੀ ਕੁੱਟਦਾ ਮਾਰਦਾ।
ਸ਼ਰਾਬ ਪੀਂਦਾ?
ਹਾਂਜੀ, ਸ਼ਰਾਬ ਪੀਂਦਾ ਉਹ। ਤੇ ਉਹਦੇ ਕਰਕੇ ਇਹਨੂੰ ਅਸੀਂ ਬਚਾਇਆ ਤੇ ਫਿਰ ਘਰ ਦੇ ਵਿੱਚ ਅੱਗ ਲਾ ਕੇ ਰਾਤ ਨੂੰ ਗਿਆ ਚਲਾ। 8:02 ਤੇ ਇਹਨੇ ਅੱਗ ਲਾਈ ਆ।
ਹਾਂ ਹਾਂ।
ਸਾਨੂੰ ਨਹੀਂ ਪਤਾ ਲੱਗਾ ਪਿਆ ਨੂੰ, ਅਸੀਂ ਆਪਦੇ ਘਰ ਵਿੱਚ ਹੀ ਸੀਗੇ ਵੀ ਕਿੱਥੇ ਅੱਗ ਲੱਗੀ। ਸਾਨੂੰ ਗਵਾਂਢੀ ਨਿਕਲੇ, ਉਹਨਾਂ ਨੇ ਦੱਸਿਆ ਵੀ ਤੁਹਾਡੇ ਘਰ ਵਿੱਚ ਅੱਗ ਲਾ ਕੇ ਭੱਜ ਗਿਆ।
ਪਰਿਵਾਰ ਅੰਦਰ ਸੁੱਤਾ ਨਹੀਂ, ਪਾਸੇ ਸੀਗਾ?
ਹਾਂਜੀ, ਇਹਦਾ ਪਰਿਵਾਰ ਪਾਸੇ ਸੀਗਾ। ਅਸੀਂ ਹਾਂਜੀ ਹਾਂਜੀ।
ਜੇ ਸੁੱਤਾ ਹੁੰਦਾ ਤਾਂ ਕੋਈ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ।
ਹਾਂਜੀ ਹਾਂਜੀ, ਜੇ ਸੁੱਤਾ ਹੁੰਦਾ ਨੁਕਸਾਨ ਹੋ ਜਾਂਦਾ।
ਹਾਂ ਹਾਂ।
ਕਹਿੰਦਾ ਸੀ ਮੈਂ ਇਹਨਾਂ ਨੂੰ ਮਾਰ ਦੇਣਾ, ਇਹਨਾਂ ਉੱਤੇ ਆਹ ਪਾ ਦੇਣਾ, ਪੈਟਰੋਲ ਪਾ ਦੇਣਾ, ਤੇਜ਼ਾਬ ਪਾ ਦੇਣਾ ਇਦਾਂ।
ਕਾਹਦਾ ਭੂਤ ਸਵਾਰ ਸੀਗਾ?
ਆਸ਼ਕੀ ਦਾ ਭੂਤ ਸਵਾਰ ਸੀ ਜੀ ਉਹਦੇ ਤੇ।
ਹੂੰ ਹੂੰ।
ਬਸ ਆਸ਼ਕੀ ਦੇ ਵਿੱਚ ਡੁੱਬਿਆ ਹੋਇਆ ਸੀ। ਉਸ ਔਰਤ ਨੇ ਆਪਦੇ ਵਿੱਚ ਪਤਾ ਨਹੀਂ ਕਿਹੜੇ ਜਾਲ 'ਚ ਫਸਾਇਆ ਹੋਇਆ।
ਔਰਤ ਦੀ ਖਾਤਰ?
ਹਾਂਜੀ।
ਵੀ ਘਰ ਪਰਿਵਾਰ ਨੂੰ ਚੰਗਾ ਨਹੀਂ ਸਮਝਦਾ।
ਇਸ ਘਰ ਪਰਿਵਾਰ ਨੂੰ ਚੰਗਾ ਨਹੀਂ ਸਮਝਦਾ, ਬੱਚਿਆਂ ਨੂੰ ਧੱਕੇ ਮਾਰਦਾ ਸੀਗਾ। ਕੋਈ ਉਹਨਾਂ ਬਾਰੇ ਸੋਚਦਾ ਹੀ ਨਹੀਂ ਸੀਗਾ ਵੀ ਕੀ ਆ।
ਉਹ ਇਹੋ ਜਿਹੇ ਬੰਦੇ ਤੇ ਕੋਈ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ।
ਕਾਨੂੰਨੀ ਉਹਦੇ ਤੇ ਕਾਰਵਾਈ ਬਹੁਤ ਸਖਤ ਸਖਤ ਹੋਣੀ ਚਾਹੀਦੀ ਆ ਉਹਨਾਂ ਦੋਨਾਂ ਤੇ ਹੀ।
ਉਸੇ ਤੇ ਔਰ ਤੇ।
ਹਾਂਜੀ, ਔਰਤ ਤੇ ਵੀ, ਪਰਮਜੀਤ ਤੇ ਵੀ ਤੇ ਕੁਲਦੀਪ ਸਿੰਘ ਤੇ ਵੀ।
ਕੀ ਨਾਮ ਤੇ ਇਹ ਕੀ ਲੱਗਦੇ ਸੀ ਤੁਹਾਡੇ?
ਇਹ ਮੇਰੀ ਬੇਟੀ ਹੈ ਜੀ।
ਹਾਂਜੀ, ਕਿੰਨੀ ਦੇਰ ਹੋ ਗਈ ਹੈ ਉਹਦੇ ਨਾਲ ਵਿਆਹੀ ਸੀ?
ਇਹਦੇ ਜੀ 18-19 ਸਾਲਾਂ ਦਾ ਤਾਂ ਵੱਡਾ ਬੱਚਾ ਹੀ ਹੈ।
ਹਾਂਜੀ ਹਾਂਜੀ।
ਹਾਂ, ਤੇ 18 20 20 ਸਾਲ ਹੋ ਗਈ ਜੀ।
ਕਿਹਦੇ ਨਾਲ ਵਿਆਹੀ ਸੀ, ਕਿੱਥੇ ਵਿਆਹੀ ਸੀ? ਕਿਹਦੇ ਨਾਲ ਵਿਆਹੀ ਸੀ, ਕਿੱਥੇ ਵਿਆਹੀ ਸੀ?
ਕੁਲਦੀਪ ਸਿੰਘ ਨਾਲ ਜੀ।
ਕਿੱਥੇ ਵਿਆਹੀ ਸੀ?
ਪ੍ਰੀਤਮ ਵਾਲੀ ਆਲੀ ਜੀ।
ਤੇ ਕੀ ਉਹ ਤੋਂ ਤੰਗ ਪਰੇਸ਼ਾਨ ਕਰਦਾ ਸੀ?
ਹਾਂਜੀ। ਪਹਿਲਾਂ
ਤੰਗ ਪਰੇਸ਼ਾਨ ਜਿਹੜਾ ਲੜਕੀ ਤੁਹਾਡੀ ਨੇ ਕਰਦਾ, ਕੀ ਕਰਦਾ, ਕੀ ਕਾਰਨ ਉਹਦਾ?
ਐਂ ਕੁੱਟਮਾਰ ਕਰਦਾ ਸੀ ਜੀ। ਪਹਿਲਾਂ ਅਸੀਂ ਵੀ ਆਉਂਦੇ ਸੀ, ਸਮਝਾ ਜਾਂਦੇ ਸੀ, ਚਲੋ ਵੀ ਸਮਝ ਜਾਂਦਾ ਸੀ, ਲੈ ਵੀ ਆਉਂਦਾ ਸੀ।
ਹੂੰ
ਐਗਤੀ ਮਾੜੀ ਜਨਾਨੀ ਆਸ਼ਕੀ ਦੇ ਵਿੱਚ
ਹੂੰ
ਇਹਨੇ ਮੇਰੀ ਧੀ ਦੀ ਕੁੱਟਮਾਰ ਵੀ ਬਹੁਤ ਕੀਤੀ, ਖਿੱਚਿਆ ਤੋਂ ਵੀ ਬਹੁਤ ਕੀਤੀ। ਸਾਨੂੰ ਪਤਾ ਲੱਗਿਆ, ਅਸੀਂ ਦੂਜੇ ਦਿਨ ਆਏ ਜਿੱਦਣ ਅੱਗ ਲੱਗੀ। ਪਹਿਲਾਂ ਮੈਂ 3 ਦਿਨ ਰਹਿ ਕੇ ਗਈ, 4 ਦਿਨ। ਉਦੋਂ ਆਇਆ ਨਹੀਂ ਸਾਡਾ ਸੱਦਿਆ। ਕਹਿੰਦਾ ਮੈਂ ਸੋਮਵਾਰ ਨੂੰ ਆਊਂ, ਹਲੇ ਸੋਮਵਾਰ ਨੂੰ ਆਉਣਾ ਸੀ, ਸੋਮਵਾਰ ਇਹਨੇ ਆਉਣ ਨਹੀਂ ਦਿੱਤਾ ਜੀ। ਅੱਗ ਵੀ ਲਾਤੀ ਤੇ ਖਿੱਚਿਆ ਤੋਂ ਸਾਰੇ ਇੱਥੇ ਪਿੰਡ 'ਚ ਵੀ ਕੀਤੀ ਸੜਕ 'ਚ। ਇਹਦੇ ਸਰੀਕੇ ਕਬੀਲੇ ਨੇ ਇਹਨੂੰ ਹਟਾਇਆ। ਮੈਂ ਮਸਾਂ ਸਮਾਨ, ਅਸੀਂ ਬੁੱਢੇ ਠੇਰੇ ਸੀ। ਪਹਿਲਾਂ ਇਹਨਾਂ ਦਾ ਘਰ ਕੱਚਾ ਸੀ, ਕਹਿੰਦੇ ਅਸੀਂ ਲੈਣਾ ਨਹੀਂ ਸਮਾਨ। ਮਗਰੋਂ ਅਸੀਂ ਜੋੜ ਜੋੜ ਕੇ ਇਹਦੇ ਪਿਓ ਨੇ ਦਿਹਾੜੀਆਂ ਕਰ ਕਰਕੇ ਮਸਾਂ ਦਿੱਤਾ ਸੀ।
ਦਾਜ ਦਿੱਤਾ।
ਹਾਂ, ਦਾਜ ਦਿੱਤਾ ਜੀ। ਹੁਣ ਇਹ ਆਪਦੀ ਬੱਚੀ ਦਾ ਵੀ ਬਣਾਉਣ ਲੱਗੀ, ਆਪਦਾ ਵੀ ਤਾਲ ਪੂਰਾ ਹੋਈ ਜਾਂਦਾ ਸੀ ਉਹਦੇ ਸਿਰ ਤੇ ਹੀ, ਚਲੋ ਥੋੜੇ ਬਾਹਲੇ ਪਾਉਂਦਾ ਸੀ। ਹੁਣ ਇਹਨੂੰ ਜਮਾਂ ਨਹੀਂ ਕਮਾਈ ਦਿੱਤੀ ਜੀ।
ਕਿਹਨੂੰ ਦਿੱਤਾ ਇਹ ਕਮਾਈ?
ਕਮਾਈ ਜੀ ਔਰਤ ਆ ਜਿਹੜੀ, ਸਾਨੂੰ ਤਾਂ ਦੱਸਦੇ ਵੀ ਫਰੀਦਕੋਟ ਦੀ, ਸਾਨੂੰ ਇੱਕ ਹਿਸਾਬ ਨਾਲ ਹਾਂ ਵੀ ਲਾਪਤਾ ਹੀ ਉਸ ਨਾਲ ਸੰਬੰਧ ਰੱਖਦਾ ਸੀ।
ਸਵਾਦ ਸੀ ਉਹਦੇ ਨਾਲ।
ਘਰੇ ਜਵਾਕਾਂ ਨੂੰ ਵੀ ਜਦੋਂ ਫੋਨ ਲਾਉਂਦਾ ਸੀ, ਗਾਲਾਂ ਵਾਲਾਂ ਕੱਢਦਾ ਸੀ, ਕਹਿੰਦਾ ਸੀ ਮੈਂ ਤੁਹਾਨੂੰ ਮਾਰ ਦਿਆਂਗਾ, ਮੈਂ ਤੁਹਾਨੂੰ ਵੱਢ ਦਿਆਂਗਾ ਇੱਥੇ ਆ ਕੇ। ਜੇ ਮੇਰੀ ਧੀ ਨਾਲ ਗੱਲ ਕਰਨੀ ਕਹਿ ਦੇਣਾ, ਮੇਰੇ ਨਾਲ ਗੱਲ ਕੋਈ ਨਹੀਂ, ਮੇਰੀ ਤਾਂ ਇਹੋ ਹੀ ਹੈ ਪਰਮਜੀਤ ਕੌਰ।
ਹੋਰ
ਸਾਨੂੰ ਬਹੁਤ ਤੰਗ ਕੀਤਾ ਇਹਨੇ। ਪਹਿਲਾਂ ਤਾਂ ਅਸੀਂ ਤਾਂ ਮਹਿਸੂਸ ਨਹੀਂ ਕੀਤਾ, ਜਦੋਂ ਹੁਣ ਅੱਗ ਲਾਤੀ ਸਾਨੂੰ ਇਸ ਗੱਲ ਦੀ ਮਹਿਸੂਸ ਆਈ। ਤੀਜੀ ਵੇਰ ਅੱਗ ਲਾਈ ਇਹਨੇ।
ਘਰ ਦਾ ਸਮਾਨ ਹੀ ਫੂਕਤਾ ਸਾਰਾ।
ਹਾਂਜੀ, ਘਰ ਦਾ ਸਮਾਨ ਫੂਕਤਾ ਸਾਰਾ, ਸਾਰਾ ਆਸ਼ਕੀ ਚ ਜੀ।
ਸਾਰਾ ਆਸ਼ਕੀ ਵਿੱਚ। ਹੋਰ ਮੰਗੇ ਸਖਤ ਕਾਰਵਾਈ ਦੀ?
ਸਖਤ ਕਾਰਵਾਈ ਕੀਤੀ ਜਾਵੇ ਦੋਵਾਂ ਜਣਿਆਂ ਤੇ, ਪਰਮਜੀਤ ਕੌਰ ਤੇ ਵੀ, ਹਾਂ ਉਹ ਹਾਂ ਔਰਤ ਤੇ ਵੀ ਹੋਣੀ ਚਾਹੀਦੀ ਹੈ।
ਉਹ ਉੱਤੇ ਤੇ ਵੀ ਹੋਣੀ ਚਾਹੀਦੀ ਔਰ ਇਹਦੀ ਸ਼ਹਿ ਤੇ ਹੈ।
ਹਾਂ, ਇਹਦੀ ਸ਼ੈ ਆ। ਗੱਲਾਂ ਕਹਿੰਦੀ ਸੀਗੀ ਵੀ ਅੱਗ ਲਾ ਕੇ ਤੂੰ ਮੁੜਿਆ ਘਰੋਂ, ਰੋਟੀ ਨਹੀਂ ਖਾਣੀ, ਪਾਣੀ ਨਹੀਂ ਖਾਣਾ, ਆਪਦੀ ਔਰਤ ਦੇ ਮੰਜੇ ਤੇ ਨਹੀਂ ਬਹਿਣਾ, ਰਾਤ ਨਹੀਂ ਕੱਟਣੀ। ਇਹ ਜਿਹੀਆਂ ਗੱਲਾਂ ਮਗਰ ਫੋਨ ਆਉਂਦੇ ਰਹੇ।
ਸਰ, ਇੱਕ ਮਸਲਾ ਆਇਆ ਸੀ ਅੱਗ ਲਾਉਣ ਦਾ, ਕੀ ਮਸਲਾ ਸੀ?
ਸਾਡੇ ਕੋਲ ਇੱਕ ਕਰਮਜੀਤ ਕੌਰ ਨਾਮ ਦੀ ਲੇਡੀ ਪ੍ਰੀਤਮਲ ਦੇ ਦੀ ਆਈ ਹੈ। ਉਹਨੇ ਕੰਪਲੇਂਟ ਕੀਤੀ ਕਿ ਉਹਦਾ ਘਰ ਵਾਲਾ ਜਿਹੜਾ ਕੁਲਦੀਪ ਸਿੰਘ ਪੁੱਤਰ ਅਜੀਤ ਸਿੰਘ, ਇਹਦੀ 40 ਕੁ ਸਾਲ ਉਮਰ ਆ, ਉਹਦੇ ਕਿਸੇ ਔਰਤ ਨਾਲ ਸੰਬੰਧ ਸੀ। ਉਹਦੀ ਘਰ ਵਾਲੀ ਇਸੇ ਗੱਲ ਤੋਂ ਕਲੇਸ਼ ਕਰਦੀ ਸੀ। ਇਹ 13/4 ਦੀ ਰਾਤ ਨੂੰ 9:30 ਵਜੇ ਉਹ ਘਰੋਂ ਡਰਦੇ ਹੋਏ ਪਾਸੇ ਚਲੇ ਗਏ ਵੀ ਕੁੱਟਮਾਰ ਨਾ ਕਰੇ। ਇਹਨੇ ਆਪਣੇ ਘਰ ਨੂੰ ਹੀ ਅੱਗ ਲਾਤੀ। ਕਾਫੀ ਸਾਰਾ ਜਿਹੜਾ ਸਮਾਨ ਦਾ ਸੜ ਗਿਆ। ਅਸੀਂ ਉਹਦੇ ਜਿਹੜੀ ਲੇਡੀ ਹੈ ਕਰਮਜੀਤ ਕੌਰ, ਉਹਦੀ ਸਟੇਟਮੈਂਟ ਤੇ ਇਹਦੇ ਕੁਲਦੀਪ ਸਿੰਘ ਦੇ ਖਿਲਾਫ FIR number 58 ਦਰਜ ਕੀਤੀ ਹੈ। ਇਹਨੂੰ ਅਸੀਂ ਅਰੈਸਟ ਕਰ ਲਿਆ।
ਅਗਲੀ ਤਫਤੀਸ਼ ਜਾਰੀ ਸਰ?
ਹਾਂਜੀ, ਫਿਲਹਾਲ ਤਫਤੀਸ਼ ਜਾਰੀ ਹੈ।